ਵੇਖੋ, ਕੋਈ ਅਰਬਾਂ ਪਤੀ ਹੈ, ਕੋਈ ਦਿਹਾੜੀਦਾਰ ਹੈ, ਕੋਈ ਮੰਗ ਕੇ ਖਾਂਦਾ ਹੈ, ਕਰਮ ਹੀ ਹੈ। ਆਖੋ ਸਤਿਨਾਮ, ਕਰਮ ਹੀ ਹੈ। ਕੋਈ ਲੱਖ ਯਤਨ ਕਰ ਲੈ, ਫਿਰ ਮਸਾਂ ਰੋਟੀ ਤੱਕ ਰਹਿੰਦਾ, ਤੇ ਕੋਈ ਕਰੋੜਾਂ ਅਰਬਾਂ ਪਤੀ। ਕਰਮ ਕਰਮਾਂ ਕਰਕੇ ਕਿਸੇ ਕੋਲ ਪੰਜਾਹ ਲੱਖ ਦੀ ਗੱਡੀ, ਕਰਮਾਂ ਕਰਕੇ ਮੈਨੂੰ ਦਿੱਲੀ ਵਾਲਿਆਂ ਨੇ ਦੱਸਿਆ, ਜਸਵੀਰ ਸਿੰਘ ਜੀ ਨੇ, ਕਹਿੰਦੇ ਦੋ ਦੋ ਢਾਈ ਢਾਈ ਕਰੋੜ ਪੰਜ ਪੰਜ ਕਰੋੜ ਦੀਆਂ ਵੀ ਗੱਡੀਆਂ। ਕਰਮਾਂ ਕਰਕੇ ਕਿਸੇ ਕੋਲ ਪੰਜ ਕਰੋੜ ਦੀ, ਕਿਸੇ ਕੋਲ ਪੰਜਾਹ ਲੱਖ ਦੀ, ਕਿਸੇ ਕੋਲ ਦਸ ਲੱਖ ਦੀ ਹੈ, ਕਿਸੇ ਕੋਲ ਢਾਈ ਲੱਖ ਦੀ ਹੈ, ਕਿਸੇ ਕੋਲ ਸਕੂਟਰੀ ਹੈ, ਕਿਸੇ ਕੋਲ ਸਾਈਕਲ ਹੈ, ਕਿਸੇ ਕੋਲ ਲੱਤਾਂ ਹੀ ਨਹੀਂ ਹੈ। ਕਰਮ। ਭਾਈ ਜੈਤਾ ਜੀ ਗੁਰੂ ਤੇਗ ਬਹਾਦਰ ਜੀ ਨੂੰ ਕਹਿੰਦੇ, ਮਹਾਰਾਜ ਕਰਮਾਂ ਬਾਰੇ ਚਾਨਣਾ ਪਾਓ। ਮੈਨੂੰ ਜਵਾਬ ਬੜਾ ਪ੍ਰਿੰਸੀਪਲ ਸਤਵੀਰ ਸਿੰਘ ਜੀ ਜਿਹੜਾ ਮਹਾਰਾਜ ਦਾ ਜਵਾਬ ਲਿਖਿਆ। ਮਹਾਰਾਜ ਕਹਿੰਦੇ ਜੈਤਾ ਜੀ, ਜਦੋਂ ਫੁੱਲ ਖਿੜਦਾ, ਖਿੜਨ ਤੋਂ ਬਾਅਦ ਉਹਨੂੰ ਫਲ ਲੱਗਦਾ, ਫੁੱਲ ਨੂੰ ਫਲ ਲੱਗਣ ਤੋਂ ਬਾਅਦ ਫੁੱਲ ਝੜ ਜਾਂਦਾ, ਫਲ ਰਹਿੰਦਾ, ਫੁੱਲ ਝੜ ਜਾਂਦਾ ਤੇ ਜ਼ਮੀਨ ਤੇ ਡਿੱਗਦਾ ਝੜ ਕੇ। ਜਿਹੜਾ ਫੁੱਲ ਫਲ ਦੇ ਕੇ ਝੜਦਾ, ਜ਼ਮੀਨ ਤੇ ਡਿੱਗਦਾ, ਪਰ ਉਹਦੇ ਵਿੱਚੋਂ ਬੀਜ ਨਹੀਂ ਖਤਮ ਹੁੰਦੇ। ਆਖੋ ਸਤਿਨਾਮ। ਜਦੋਂ ਜ਼ਮੀਨ ਤੇ ਡਿੱਗਦਾ, ਉਹ ਮਿੱਟੀ ਵਿੱਚ ਜਿੰਨੇ ਕੁ ਬੀਜ ਉਹ ਵੀ ਮਿਕਸ ਹੋ ਜਾਂਦੇ ਨੇ ਤੇ ਸਮਾਂ ਪਾ ਕੇ ਫਿਰ ਫੁੱਟਦੇ ਹੈ, ਕਿਤੇ ਵੀ ਫੁੱਟ ਪੈਣ। ਗੁਰੂ ਤੇਗ ਬਹਾਦਰ ਜੀ ਕਹਿੰਦੇ ਇਸੇ ਤਰ੍ਹਾਂ ਕਰਮ ਮਰਦੇ ਨਹੀਂ, ਕਿਸੇ ਨਾ ਕਿਸੇ ਰੂਪ ਵਿੱਚ ਹਰ ਜਨਮ 'ਚ ਸਾਡੇ ਨਾਲ ਤੁਰੇ ਰਹਿੰਦੇ। ਆਖੋ ਸਤਿਨਾਮ। ਇਹ ਗੱਲ ਬੜੀ ਡੂੰਘੀ ਜੇ, ਘਰ ਜਾ ਕੇ YouTube ਤੋਂ ਕੱਢ ਕੇ ਦੁਬਾਰਾ ਸੁਣ ਲਿਓ। ਕਰਮਾਂ ਬਾਰੇ ਚਾਨਣਾ ਪਾਓ। ਗੁਰੂ ਤੇਗ ਬਹਾਦਰ ਜੀ ਕਹਿੰਦੇ ਵੀ ਫੁੱਲ ਖਿੜਦਾ, ਫਲ ਦਿੰਦਾ, ਆਪ ਝੜ ਜਾਂਦਾ, ਜ਼ਮੀਨ ਤੇ ਡਿੱਗਦਾ, ਬੀਜ ਕੁਝ ਨਾਲ ਰਹਿੰਦੇ ਹੈ। ਸਮਾਂ ਆ ਕੇ ਕਿਤੇ ਨਾ ਕਿਤੇ ਉਹ ਫਿਰ ਫੁੱਟਦੇ ਆ। ਉਹ ਜਗ੍ਹਾ ਤੇ ਫੁੱਟ ਪੈਣ, ਉਹ ਮਿੱਟੀ ਕਿਤੇ ਹੋਰ ਚਲੀ ਜਾਏ ਬੀਜਾਂ ਲਈ, ਉੱਥੇ ਫੁੱਟ ਪੈਣ। ਕਰਮ ਮਰਦੇ ਨਹੀਂ, ਕਿਸੇ ਨਾ ਕਿਸੇ ਰੂਪ ਵਿੱਚ ਨਾਲ ਚੱਲਦੇ। ਆਖੋ ਸਤਿਨਾਮ। ਕਈਆਂ ਦੀ ਵਿਚਾਰ ਕਰਮ ਨਹੀਂ ਹੁੰਦੇ ਜੀ, ਆ ਜੀ ਉਹ ਜੀ ਨਹੀਂ। ਮੈਨੂੰ ਗੱਲ ਬਹੁਤ ਜਚੀ ਸੀ, ਮੈਨੂੰ ਕਿਸੇ ਨੇ ਮਿਸਾਲ ਸੁਣਾਈ ਸੀ। ਦੁਪਹਿਰ ਦੇ ਇੱਕ ਵੱਜ ਕੇ ਤੇਰਾਂ ਮਿੰਟ ਤੇ ਬਿਰਲੇ ਟਾਟੇ ਦੇ ਘਰ ਬੱਚੇ ਨੇ ਜਨਮ ਲਿਆ, ਪੋਤਰੇ ਨੇ ਲਿਆ ਜਾਂ ਪੜਪੋਤਰੇ ਨੇ। ਇੱਕ ਝੁੱਗੀ 'ਚ ਰਹਿਣ ਵਾਲੀ ਅੱਤ ਦਰਜੇ ਦੀ ਗਰੀਬ, ਉਹਦੇ ਘਰ ਵੀ ਇੱਕ ਵੱਜ ਕੇ ਤੇਰਾਂ ਮਿੰਟ ਤੇ ਬੱਚੇ ਨੇ ਜਨਮ ਲਿਆ। ਹੁਣ ਇੱਕ ਵੱਜ ਕੇ ਚੌਦਾਂ ਮਿੰਟ ਤੇ, ਇੱਕ ਵੱਜ ਕੇ ਪੰਦਰਾਂ ਮਿੰਟ ਤੇ ਉਹ ਟਾਟੇ ਬਿਰਲੇ ਵਾਲਾ ਅਰਬਾਂ ਪਤੀ ਹੈ, ਜਾਇਦਾਦ ਦਾ ਮਾਲਕ ਹੈ, ਉਹ ਜੰਮਦਿਆਂ ਹੀ ਕੰਗਾਲ ਹੈ ਝੁੱਗੀ ਵਾਲਾ। ਹੁਣ ਉਹ ਇੱਕ ਦੋ ਮਿੰਟ 'ਚ ਨਾ ਉਹਨੇ ਪਾਪ ਕੀਤੇ, ਨਾ ਉਹਨੇ ਪਾਪ ਕੀਤੇ, ਨਾ ਉਹਨੇ ਪੁੰਨ ਕੀਤੇ, ਨਾ ਉਹਨੇ ਪੁੰਨ ਕੀਤੇ। ਇਹਨੂੰ ਕੀ ਕਹੋਗੇ? ਇੱਕ ਜੰਮਦਿਆਂ ਕੰਗਾਲ, ਇੱਕ ਜੰਮਦਿਆਂ ਅਰਬਾਂ ਪਤੀ। ਪਿਛਲੇ ਕਰਮ ਦੋਵਾਂ ਦੇ ਨਾਲ ਚਲੇ ਆ ਰਹੇ, ਪਿਛਲੇ ਫੁੱਟਦੇ ਐ। ਗੁਰੂ ਤੇਗ ਬਹਾਦਰ ਜੀ ਕਹਿੰਦੇ ਮਰਦੇ ਨਹੀਂ, ਮਰਦੇ ਨਹੀਂ। ਉਹ ਫੁੱਲ ਫਲ ਦੇ ਕੇ ਜ਼ਮੀਨ ਤੇ ਡਿੱਗਦਾ, ਬੀਜ ਨਾਲ ਡਿੱਗਦੇ ਐ, ਸਮਾਂ ਆਉਣ ਤੇ ਕਿਤੇ ਨਾ ਕਿਤੇ ਧਰਤੀ ਤੇ ਫੁੱਟਦੇ ਐ। ਇਸੇ ਤਰ੍ਹਾਂ ਕਰਮ ਕਿਸੇ ਨਾ ਕਿਸੇ ਰੂਪ 'ਚ ਤੁਰੇ ਰਹਿੰਦੇ ਬੰਦੇ ਦੇ ਨਾਲ। ਅਗਲਾ ਸਵਾਲ ਬੜਾ ਪਿਆਰਾ ਹੈ। ਭਾਈ ਜੈਤਾ ਜੀ ਨੇ ਦੂਜਾ ਸਵਾਲ ਕੀਤਾ, ਕਰਮਾਂ ਤੋਂ ਛੁਟਕਾਰਾ ਕਿਵੇਂ ਮਿਲੇ? ਆਖੋ ਸਤਿਨਾਮ। ਬਹੁਤ ਮੈਨੂੰ ਵਧੀਆ ਲੱਗਿਆ। ਉਸ ਤੋਂ ਪਹਿਲੇ ਪਾ ਦਿਓ ਗੂੰਜਾਂ ਜੀ। ਐਸੇ ਗੁਰ ਕੋ
ਬਲ ਬਲ ਜਾਈਏ, ਐਸੇ ਗੁਰ ਕੋ ਬਲ ਬਲ ਜਾਈਏ।
ਬੋਲ। ਧੰਨ ਗੁਰੂ ਤੇਗ ਬਹਾਦਰ ਜੀ, ਤੁਹਾਡੇ ਵਰਗੇ ਤੁਸੀਂ ਹੋ।
ਆਪ ਮੁਕਤ ਮੋਹਿ ਤਾਰੇ,
ਆਪ ਮੁਕਤ ਮੋਹਿ ਤਾਰੇ।
ਧੰਨ ਸ੍ਰੀ ਗੁਰੂ ਤੇਗ ਬਹਾਦਰ,
ਧੰਨ ਸ੍ਰੀ ਗੁਰੂ ਤੇਗ ਬਹਾਦਰ।
ਥੋੜਾ ਪਹਿਰਾ ਲਾ ਦਿਓ। ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਐਸੇ ਗੁਰ ਕੋ
ਬਲ ਬਲ ਜਾਈਏ।
ਹਾਂਜੀ, ਐਸੇ ਗੁਰ ਕੋ ਹੋਏ ਹੋਏ ਐਸੇ ਗੁਰ ਕੋ।
ਬਲ ਬਲ ਜਾਈਏ।
ਭਾਈ ਜੈਤਾ ਜੀ ਨੇ ਪਹਿਲਾਂ ਪੁੱਛਿਆ ਵੀ ਕਰਮਾਂ ਬਾਰੇ ਚਾਨਣਾ ਪਾਓ। ਮੈਂ ਦੋ ਵਾਰੀ ਮੈਂ ਰਿਪੀਟ ਕੀਤਾ, ਸਮਝ ਗਏ ਹੋ, ਚੱਲਦੇ। ਹੁਣ ਦੂਜਾ ਸਵਾਲ ਕੀਤਾ ਵੀ ਕਰਮਾਂ ਤੋਂ ਛੁਟਕਾਰਾ ਕਿਵੇਂ ਮਿਲੇ? ਗੁਰੂ ਤੇਗ ਬਹਾਦਰ ਜੀ, ਕਰਮਾਂ ਤੋਂ ਛੁਟਕਾਰਾ ਕਿਵੇਂ ਮਿਲੇ? ਹੋਏ ਹੋਏ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਕਹਿੰਦੇ, ਚਾਰ ਚੀਜ਼ਾਂ ਨਾਲ ਕਰਮਾਂ ਤੋਂ ਛੁਟਕਾਰਾ ਮਿਲ ਸਕਦਾ ਹੈਗਾ ਜੀ। ਕਿ ਆਖੋ ਸਤਿਨਾਮ।
ਸ੍ਰੀ ਵਾਹਿਗੁਰੂ ਜੀ।
ਸੁਣਿਓ ਧਿਆਨ ਨਾਲ, ਸ਼ਾਇਦ ਕੰਮ ਆਉਣ।
ਹਰ ਵੀਰਵਾਰ ਆਉਂਦੇ ਹੋ, ਮੇਰੀ ਵੀ ਅਰਦਾਸ ਕਰੋ, ਆਪਣੀ ਵੀ ਦੇਵ ਗੁਣ ਆ ਜਾਣ ਦਰਗਾਹੀ। ਮਹਾਰਾਜ ਕਰਮਾਂ ਤੋਂ ਛੁਟਕਾਰਾ ਕਿਵੇਂ ਮਿਲੇ? ਜਸਵਿੰਦਰ ਸਿੰਘ ਜੀ ਮੈਨੂੰ ਇੱਥੇ ਵੱਜਿਆ ਬਚਨ ਗੁਰੂ ਤੇਗ ਬਹਾਦਰ ਜੀ ਕਹਿੰਦੇ, ਜਿਹੜਾ ਮਨੁੱਖ ਚਾਹੁੰਦਾ ਕਰਮਾਂ ਤੋਂ ਛੁਟਕਾਰਾ ਮਿਲੇ, ਇੱਕ ਗੁਣ ਅੰਦਰ ਲਿਆਵੇ। ਚਾਰ ਬੋਲੇ ਮਹਾਰਾਜ ਨੇ, ਇੱਕ ਗੁਣ ਅੰਦਰ ਲਿਆਵੇ, ਧਰਤੀ ਦੀ ਲੁਕਾਈ ਲਈ ਕਦੀ ਵੀ ਵਿਪਤਾ ਦਾ ਕਾਰਨ ਨਾ ਬਣੇ। ਹਾਏ ਹਾਏ, ਨੂੰ ਬੜੇ ਧਿਆਨ ਨਾਲ ਸੁਣਿਓ। ਲੁਕਾਈ ਹੋ ਗਏ ਲੋਕੀ, ਧਰਤੀ ਦੀ ਲੁਕਾਈ ਲਈ ਕਿਸੇ ਵੀ ਤਰ੍ਹਾਂ ਕਿਸੇ ਲਈ ਵਿਪਤਾ ਦਾ ਕਾਰਨ ਨਾ ਬਣੇ। ਤੇਰੇ ਕਰਕੇ ਕਿਸੇ ਘਰ ਅੱਗ ਨਾ ਲੱਗੇ, ਤੇਰੇ ਕਰਕੇ ਕਿਸੇ ਘਰ ਵਿਪਤਾ ਨਾ ਬਣੇ, ਭਾਵੇਂ ਆਂਢ ਗੁਆਂਢ ਭਾਵੇਂ ਰਿਸ਼ਤੇਦਾਰੀ। ਆਖੋ ਸਤਨਾਮ। ਇਹ ਬੜੀਆਂ ਡੂੰਘੀਆਂ ਗੱਲਾਂ, ਬਹੁਤ ਡੂੰਘੀਆਂ ਗੱਲਾਂ। ਗੁਰੂ ਤੇਗ ਬਹਾਦਰ ਜੀ ਕਹਿੰਦੇ ਫਿਰ ਆਸ ਹੈ। ਲਫ਼ਜ਼ ਲਿਖਿਆ ਵੀ ਮਿਟਣ ਦੀ, ਮਿਟਣ ਲਫ਼ਜ਼ ਨਹੀਂ ਲਿਖਿਆ ਵੀ ਗੱਲ ਅਰਥ ਇੱਕੋ ਹੀ ਹੈ। ਫਿਰ ਲੇਖ ਸਾਫ਼ ਹੋਣ ਦੀ ਆਸ ਹੈ। ਆਖੋ ਸਤਨਾਮ। ਵੀ ਜੇ ਤੂੰ ਗੁਣ ਲਿਆਵੇਂ ਵੀ ਮੈਂ ਇਸ ਧਰਤੀ ਦੀ ਲੁਕਾਈ ਲਈ ਬਿਪਤਾ ਦਾ ਕਾਰਨ ਨਾ ਬਣਾ, ਬਹੁਤ ਵੱਡਾ ਗੁਣ ਹੈ। ਦੂਸਰਾ ਮਹਾਰਾਜ ਨੇ ਕਿਹਾ ਬਈ ਮਨ ਨੀਵਾਂ ਕਰਕੇ ਸੇਵਾ ਕਰਨ ਨਾਲ, ਆਖੋ ਸਤਨਾਮ, ਇਹ ਕਰਮ ਸਾਫ਼ ਹੋ ਸਕਦੇ ਆ। ਤੁਸੀਂ ਭਾਈ ਪਿੰਦਰਪਾਲ ਸਿੰਘ ਦਾ ਵੀ ਭਜਨ ਸੁਣਿਆ ਸੀ ਨਾ ਵੀ ਕਰਮ ਬਹੁਤ ਤੰਗ ਕਰ ਰਹੇ ਆ ਤੇ ਨਾ ਕਰ ਦੁਨੀਆ ਦੀ ਸ਼ਰਮ, ਆਪਣੇ ਆਪ ਨੂੰ ਗੁਰੂ ਰਾਮਦਾਸ ਦੇ ਜੂਠੇ ਲੰਗਰ, ਜੂਠੇ ਵਾਹਿਗੁਰੂ ਬਰਤਨ ਮਾਂਜਣ ਦੇ ਵਿੱਚ ਖੁਲਾਰ ਲੈ ਤੇ ਮਨ ਮਾਰ ਕੇ ਸੇਵਾ ਕਰ। ਉਹ ਬਰਤਨ ਮਾਂਜੇ ਹੋਏ ਪਤਾ ਨਹੀਂ ਕਿਹੜੇ ਕਿਹੜੇ ਤੇਰੇ ਕਰਮ ਮਾਂਜ ਦੇਣਗੇ, ਸਾਫ਼ ਕਰ ਦੇਣਗੇ। ਮਨ ਮਾਰ ਕੇ ਸੇਵਾ ਕਰਨ। ਤੀਜਾ ਗੁਰੂ ਤੇਗ ਬਹਾਦਰ ਜੀ ਕਹਿੰਦੇ ਵੀ ਤੁਸੀਂ ਸਵਾਲ ਕੀਤਾ ਕਰਮਾਂ ਤੋਂ ਛੁਟਕਾਰਾ ਕਿਵੇਂ ਮਿਲੇ?
ਉਹਨੂੰ ਨਹੀਂ ਮਿਲ ਸਕਦਾ ਜਿਹਦੀ ਹਉਮੈ ਨਹੀਂ ਗਈ। ਆਖੋ ਸਤਿਨਾਮ। ਇਹ ਬਹੁਤ ਧਿਆਨ ਰੱਖਿਓ, ਜੇ ਮੈਂ ਨਾਲ ਹੈ ਨਾ, ਮਤ ਸੋਚੋ ਕਰਮਾਂ ਤੋਂ ਛੁਟਕਾਰਾ ਮਿਲੇਗਾ। ਇਹਨੂੰ ਮਾਰੇ, ਹਉਮੈ ਨੂੰ ਮਾਰਨ ਨਾਲ ਕਰਮਾਂ ਤੋਂ ਛੁਟਕਾਰੇ ਦੀ ਆਸ ਹੈ। ਆਖੋ ਸਤਿਨਾਮ। ਭਾਈ ਹਰਿੰਦਰਪਾਲ ਸਿੰਘ ਜੀ, ਲਿਟਲ ਭਾਜੀ ਤੇ ਸਾਰੀ ਟੀਮ ਨੇ ਜੋ ਸੌ ਸਾਲਾ ਸ਼ਤਾਬਦੀ ਬਾਬਾ ਕੁੰਦਨ ਸਿੰਘ ਜੀ ਦੀ, ਬਾਬਾ ਸੁਖਦੇਵ ਸਿੰਘ ਜੀ ਦੀ ਪ੍ਰੇਰਣਾ ਦੇ ਨਾਲ ਆਰੰਭਿਆ ਹੈ ਸਮਾਗਮ, ਚੌਦਾਂ ਦਸੰਬਰ ਤੱਕ ਅੰਦਾਜ਼ਾ। ਉਹ ਬਾਬਾ ਕੁੰਦਨ ਸਿੰਘ ਜੀ ਅੱਜ ਕਿਉਂ ਜੈ ਜੈਕਾਰ ਹੈ? ਐਡੀ ਵੱਡੀ ਪਦਵੀ ਹੁੰਦਿਆਂ ਹਉਮੈ ਨੂੰ ਮਾਰਿਆ ਹੋਇਆ ਸੀ।
ਸਤਿ ਸ੍ਰੀ ਅਕਾਲ।
ਸਿਰ ਦੀ ਗਰੀਬੀ ਨੂੰ ਕਮਾਇਆ ਧੰਨ ਬਾਬਾ ਕੁੰਦਨ ਸਿੰਘ ਜੀ ਨੇ, ਸਿਰ ਦੀ ਗਰੀਬੀ ਨੂੰ ਕਮਾਇਆ ਧੰਨ ਬਾਬਾ ਕੁੰਦਨ ਸਿੰਘ ਜੀ। ਬੋਲੋ, ਸਿਰੇ ਦੀ ਗਰੀਬੀ। ਹਾਏ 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 ਹਾਏ, ਸਿਰੇ ਧੰਨ ਬਾਬਾ ਕੁੰਦਨ ਸਿੰਘ ਜੀ ਨੇ। ਮੇਰੇ ਨਾਲ ਵੀ ਬੀਤੀ। ਜਦੋਂ ਮੈਂ ਪਹਿਲੀ ਵਾਰੀ ਨਾਨਕਸਰ ਗਿਆ, ਭਾਈ ਬਲਵਿੰਦਰ ਸਿੰਘ ਕੁਰਾਲੀ ਵਾਲੇ ਉਹਨਾਂ ਨੇ ਮਿਲਾਇਆ। ਸਾਨੂੰ ਉਦੋਂ ਸਮਝ ਨਹੀਂ, ਉਮਰ ਛੋਟੀ ਸੀ। ਜਿਹੜੇ ਉਹਨਾਂ ਦੇ ਕਮਰੇ 'ਚ ਗਏ ਉਹਨਾਂ ਨੂੰ ਪਤਾ ਹੈ। ਅਸੀਂ ਜਦੋਂ ਅੰਦਰ ਬੈਠੇ ਤੇ ਦਰੀ ਵਿਛੀ ਸੀ, ਉੱਥੇ ਬੈਠੇ। ਬਾਬਾ ਜੀ ਚਾਰ ਪੰਜ ਫੁੱਟ ਪਿੱਛੇ ਸੀ, ਪਤਲੀ ਜੀ ਤੁਲਾਈ ਸੀ, ਅੱਧੇ ਇੱਕ ਇੰਚ ਦੀ ਪਤਲੀ, ਹੱਥ ਕੰਬਦੇ ਪਏ।
ਇਹ ਅੱਖੀ ਵੇਖਿਆ ਸੀ, ਕੰਬਦੇ ਹੱਥਾਂ ਨਾਲ ਨਾ ਤੁਲਾਈ ਆਪਣੇ ਥੱਲੋਂ ਕੱਢੀ ਜਾਣ, ਇੱਕ ਲੱਤ ਚੁੱਕੀ ਕੱਢੀ, ਦੂਜੀ ਕੀਤੀ। ਉਹ ਫਿਰ ਸੇਵਾਦਾਰ ਨੇ ਪੁੱਛਿਆ, ਬਾਬਾ ਜੀ ਤੁਲਾਈ ਕਿਉਂ ਕੱਢ ਰਹੇ ਹੋ? ਕਹਿੰਦੇ ਗੁਰੂ ਰਾਮਦਾਸ ਦੀ ਨਗਰੀ ਤੋਂ ਸੰਗਤ ਆਈ ਏ, ਇਹ ਦਰੀ ਤੇ ਬੈਠੀ ਏ, ਮੈਂ ਤੁਲਾਈ ਤੇ ਬੈਠਾ ਵਾਂ, ਬੇਅਦਬੀ। ਕੀ ਕਹੋਗੇ? ਜੋ ਅੱਜ ਕੱਲ੍ਹ ਪੋਜੀਸ਼ਨ ਵੇਖਦੇ ਹੋ ਤੁਹਾਨੂੰ ਪਤਾ ਹੀ ਹੈ। ਮਹਾਂਪੁਰਸ਼ ਆ ਹੈ, ਤੇਰਾਂ ਵਾਰੀ ਦਿਹਾੜੀ ਸੇਵਾ, ਪਰ ਮਨ ਇੰਨੀ ਗਰੀਬੀ ਹੈ। ਉਹ ਜੀ ਜੀ ਕਰੇ ਵੱਖਰੀ ਗੱਲ ਹੈ, ਜਿਹਦੇ ਕੋਲ ਸਾਰਾ ਕੁਝ ਵੀ ਹੋਵੇ ਤਾਂ ਵੀ ਆਹ ਪੰਕਤੀ ਦੇ ਅਰਥ ਜਿਹੜੀ ਬੋਲੀ ਇਹਨਾਂ ਨੇ, ਅੱਤ ਦਾ ਮਾਣ ਹੋਵੇ ਹੁੰਦਿਆਂ ਨਿਮਾਣਾ ਰਵੇ, ਫਿਰ ਕੋ ਐਸਾ ਭਗਤ ਸਦਾ ਹੈ। ਇਹਨੂੰ ਗੱਲ ਨੂੰ ਵਸਾ ਲਓ ਵੀ ਜੇ ਤੇ ਮੈਂ ਇਹਨੂੰ ਕੰਟਰੋਲ 'ਚ ਮੈਂ ਵੀ ਕਰ ਲਾਂਗਾ, ਤੁਸੀਂ ਵੀ ਕਰ ਲੋਗੇ, ਤੇ ਆਸ ਹੈਗੀ ਏ ਕਰਮਾਂ ਦੀ ਖੇਡ ਕਿਤੇ ਗੁਰੂ ਤਰਸ ਕਰਕੇ ਸਾਫ਼ ਕਰ ਦੇ। ਹਉਮੈ ਵਾਲੇ ਦੇ ਨਹੀਂ। ਬਾਬਾ ਜੀ ਨੇ ਜਾਣਾ ਸੀ ਝੋਰੜਾ, ਬਾਬਾ ਕੁੰਦਨ ਸਿੰਘ ਜੀ ਨਾਨਕਸਰ ਤੋਂ ਝੋਰੜਾ ਪੈਂਤੀ ਚਾਲੀ ਮਿੰਟ ਜਾਂ ਅੱਧੇ ਘੰਟੇ ਦਾ। ਦੁਪਹਿਰ ਦੇ ਕੋਈ ਗਿਆਰਾਂ ਦਾ ਟਾਈਮ ਸੀ। ਬਾਬਾ ਜੀ ਕਹਿੰਦੇ ਗੱਡੀ ਲਿਆਓ, ਝੋਰੜਾ ਜਾਣਾ, ਭੋਗ ਨੇ। ਉਦੋਂ ਥੋੜ੍ਹੀਆਂ ਗੱਡੀਆਂ ਹੁੰਦੀਆਂ ਸੀ, ਗੱਡੀ ਹੈ ਹੀ ਕੋਈ ਨਹੀਂ ਸੀ। ਕੋਈ ਕਿਤੇ ਕੀਰਤਨ ਕਰਨ ਗਿਆ ਸੀ ਜਥਾ, ਕੋਈ ਕਿਤੇ ਗਿਆ ਸੀ। ਬਾਬਾ ਜੀ ਗੱਡੀ ਹੈਗੀ ਨਹੀਂ। ਬਾਬਾ ਜੀ ਕਹਿੰਦੇ ਜਗਰਾਉਂ ਤੋਂ ਟੈਕਸੀ ਲੈ ਆਓ। ਆਖੋ ਸਤਿਨਾਮ। ਉਹ ਜਗਰਾਉਂ ਤੋਂ ਟੈਕਸੀ ਲੈ ਆਂਦੀ। ਉਹ ਟੈਕਸੀ ਵਾਲਿਆਂ ਦਾ ਹਿਸਾਬ ਹੁੰਦਾ ਵੀ ਗਿਣੇ ਮੱਥੇ ਬੰਦੇ ਬਣਦੇ ਨੇ ਉਹ। ਬਾਬਾ ਜੀ ਦਾ ਖੁੱਲ੍ਹਾ ਪੈਰਾ, ਟਾਈਮ ਹੁਣ ਪੂਰਾ ਸੂਰਾ ਹੁੰਦਾ ਵੀ ਬਹਿੰਦੇ ਵੀ ਪਿਛਲੀ ਸੀਟ 'ਤੇ ਸੀ, ਵੱਡੇ ਬਾਬਾ ਜੀ ਦੀ ਬਰਾਬਰੀ ਨਾ ਹੋਵੇ, ਉਹ ਵੱਖਰਾ ਫਿਰ ਲਿਟਲ ਭਾਈ ਤੁਹਾਨੂੰ ਸੁਣਾਉਂਦੇ ਰਹਿਣਗੇ। ਬਾਬਾ ਜੀ ਪਿਛਲੀ ਸੀਟ 'ਤੇ ਬੈਠੇ, ਕੁਝ ਇੱਕ ਦੋ ਵਿਹੰਗਮ ਅਗਲੀ ਸੀਟ 'ਤੇ, ਬਾਬਾ ਜੀ ਦੇ ਨਾਲ ਇੱਕ ਵਿਹੰਗਮ, ਦੂਜਾ, ਬੱਚੇ ਵੀ ਬਹਿ ਜਾਂਦੇ ਸੀ, ਤੀਜਾ, ਚੌਥਾ। ਜਦੋਂ ਜ਼ਿਆਦਾ ਮਗਰ ਬਹਿ ਜਾਓ ਸੀਟ 'ਤੇ, ਤੇ ਉਹ ਫਿਰ ਇੱਕ ਅੱਧੇ ਨੂੰ ਅਗਲੀ ਸੀਟ 'ਤੇ ਬਾਹਾਂ ਆ ਜਾਂਦੀਆਂ। ਬਾਬਾ ਜੀ ਹੋਰ ਆਪ ਅੱਗੇ ਹੋ ਗਏ, ਹੋਰ ਇੱਕ ਅੱਧਾ ਆ ਗਿਆ, ਉਹ ਟੈਕਸੀ ਵਾਲੇ ਨੂੰ ਗੁੱਸਾ ਚੜ੍ਹੀ ਜਾਵੇ।
ਇੰਨੇ ਬੰਦੇ ਵਾੜਤੇ। ਉਹ ਬਾਬਾ ਜੀ ਦਾ ਮੋਢਾ ਉਹਨੂੰ ਲੱਗ ਗਿਆ ਟੈਕਸੀ ਵਾਲੇ ਦੀ ਧੌਣ ਨੂੰ। ਉਹਨੇ ਬਾਂਹ ਚੱਕ ਕੇ ਪਾਸੇ ਕੀਤੀ, ਕਹਿੰਦੇ ਪਰੇ ਕਰੋ ਬਾਂਹ ਮੇਰੇ ਉੱਤੇ ਸਾਰੀ। ਆ ਹੈ ਗਰੀਬੀ, ਕੁਛ ਨਹੀਂ ਬੋਲੇ। ਹੁਣ ਜਦੋਂ ਝੋਰੜਾ ਗੱਡੀ ਪਹੁੰਚੀ ਤੇ ਉਹ ਹੋ ਡੇਢ ਸੌ ਬੰਦਾ ਫੁੱਲ ਲੈ ਕੇ ਬੈਠਾ, ਆਖੋ ਸਤਨਾਮ। ਉਹ ਪਿਆਰ 'ਚ ਕਹੀ ਜਾਂਦੇ ਜੀ ਆਇਆਂ ਨੂੰ, ਜੀ ਆਇਆਂ ਨੂੰ, ਆਓ ਬਾਬਾ ਜੀ, ਜੀ ਆਇਆਂ। ਉਹ ਟੈਕਸੀ ਵਾਲਾ ਹੈਰਾਨ, ਕਹਿੰਦੇ ਓਹੋ ਇਹ ਤੇ ਇੰਨਾ ਸਤਿਕਾਰ ਮਹਾਂਪੁਰਸ਼ਾਂ ਦਾ, ਮੈਂ ਕੀ ਕਹਿ ਤਾ। ਹੁਣ ਬਾਬਾ ਜੀ ਘੰਟਾ ਡੇਢ ਉੱਥੇ ਰੁਕੇ, ਉਹ ਪਛਤਾਵਾ ਕਰੀ ਜਾਵੇ। ਜਦੋਂ ਵਾਪਸ ਆਉਣ ਲੱਗੇ ਬਾਬਾ ਜੀ ਤੇ ਉੱਥੇ ਗੱਲ ਫੈਲ ਗਈ ਵੀ ਬਾਬਾ ਜੀ ਟੈਕਸੀ ਤੇ ਆਏ ਆ। ਤੇ ਪੰਜ ਦਸ ਜਿਹੜੇ ਬਾਬਾ ਜੀ ਦੇ ਸੰਗੀ, ਉਹਨਾਂ ਗੱਡੀਆਂ ਖੜੀਆਂ ਕਰਤੀਆਂ। ਬਾਬਾ ਜੀ ਸਾਡੀ ਗੱਡੀ, ਸਾਡੀ ਵੀਹ ਵੀਹ ਲੱਖ ਵਾਲੀਆਂ, ਪੰਦਰਾਂ ਪੰਦਰਾਂ ਲੱਖ ਵਾਲੀਆਂ, ਤੀਹ ਤੀਹ ਲੱਖ ਵਾਲੀਆਂ। ਉਹ ਟੈਕਸੀ ਵਾਲਾ ਕਹਿੰਦਾ ਵੀ ਹੁਣ ਮੈਨੂੰ ਖਾਲੀ ਜਾਣਾ ਪੈਣਾ, ਇਹ ਤੇ ਮੈਨੂੰ ਪਤਾ ਹੀ ਨਹੀਂ ਵੀ ਇੰਨੇ ਹੀ ਸਤਿਕਾਰ ਕਰਦੀ ਸੰਗਤ। ਜਦੋਂ ਸਾਰੇ ਕਹਿਣ ਬਾਬਾ ਜੀ ਸਾਡੀ ਗੱਡੀ, ਤੇ ਬਾਬਾ ਕੁੰਦਨ ਸਿੰਘ ਜੀ ਇੰਨੀ ਗਰੀਬੀ, ਕਹਿੰਦੇ ਅਸੀਂ ਤੇ ਉਹ ਟੈਕਸੀ ਵਾਲੇ ਨਾਲ ਹੀ ਜਾਣਾ। ਜੈਕਾਰਾ ਦਿਓ ਗੱਜ ਕੇ ਪਿਆਰ ਨਾਲ। ਬਾਬਾ ਜੀ ਕਹਿੰਦੇ ਅਸੀਂ ਟੈਕਸੀ ਵਾਲੇ ਨਾਲ ਹੀ ਜਾਣਾ।
ਸਤਿ ਸ੍ਰੀ ਅਕਾਲ।
ਅੱਗੋਂ ਸਾਖੀ ਹੋਰ ਵੀ ਜਾਂਦੀ ਅੱਗੇ, ਚਲੋ ਮੈਂ ਇੱਕ ਇਸ਼ਾਰਾ ਦੇ ਰਿਹਾ, ਜਿਹਦੇ ਪੱਲੇ ਕੁਝ ਨਹੀਂ ਉਹ ਤੇ ਚਲੋ ਵੱਖਰੀ ਗੱਲ ਹੈ, ਨਿਮਰਤਾ ਰੱਖੇ। ਵੈਸੇ ਅੱਜ ਕੱਲ੍ਹ ਉਹ ਵੀ ਨਹੀਂ ਰੱਖਦੇ, ਜਿਹਨਾਂ ਕੋਲ ਕੁਝ ਹੀ ਨਹੀਂ ਉਹ ਵੀ ਸਮਾਨੇ ਚੜ੍ਹੇ ਹੁੰਦੇ ਆ। ਬਹੁਤ ਔਖਾ ਹੈ ਇਹ। ਵਾਹਿਗੁਰੂ ਦੀ ਕਿਰਪਾ ਕਰੇ ਸਟਾਫ ਨੂੰ, ਹੋਰ ਚੀਜ਼ਾਂ ਨੂੰ ਅੱਜ ਕੱਲ੍ਹ ਗੁਰੂ ਹੀ ਚਲਾਵੇ ਬਸ। ਨਹੀਂ ਤੇ ਹਰ ਕੋਈ ਅੱਜ ਕੱਲ੍ਹ ਮੇਰੇ ਵਰਗਾ ਕੋਈ ਨਹੀਂ। ਮੈਂ ਨਾ ਹੋਵਾਂ ਤੇ ਸਿੱਖੀ ਬੰਦ ਹੋ ਜਾਏ ਬਸ, ਮੈਂ ਨਾ ਹੋਵਾਂ ਤੇ ਸੰਸਥਾ ਹੀ ਨਹੀਂ ਚੱਲੇ। ਤੁਰੇ ਚਲੋ, ਨਿਮਰਤਾ ਦਾ ਪੱਲਾ ਫੜ ਕੇ ਇੱਕ ਇੱਕ ਦਿਨ ਲੈ ਕੇ ਤੁਰੇ ਚੱਲੋ। ਹਫ਼ਤੇ ਬਾਅਦ ਲੇਖਾ ਲਾਇਆ ਕਰੋ, ਇਹ ਹਫ਼ਤੇ 'ਚ ਮਹਾਰਾਜ ਨੇ ਆਹ ਆਹ ਕੰਮ ਕਰਾਤੇ, ਸ਼ੁਕਰ ਹੈ। ਜੇ ਤੂੰ ਵਿੱਚ ਵਾਧੂ ਘਾਟੂ ਬੋਲ ਪੈਂਦਾ, ਵਾਧੂ ਘਾਟੂ ਲੜਾਈਆਂ ਲੈ ਲੈਂਦਾ, ਤੇ ਇਹ ਜਿਹੜੇ ਕੰਮ ਹੋਣੇ ਸੀ ਸਾਰਾ ਵਿਕਾਸ ਰੁਕ ਜਾਣਾ। ਵਿਕਾਸ ਬੰਦ ਹੋ ਜਾਂਦੇ ਹਉਮੈ ਨਾਲ, ਵਿਕਾਸ ਬੰਦ ਹੋ ਜਾਂਦੇ ਗਰਮ ਜ਼ਬਾਨ ਨਾਲ, ਵਿਕਾਸ ਬੰਦ ਹੋ ਜਾਂਦੇ ਨੇ। ਵਿਕਾਸ ਕਰੋ, ਤੁਰੀ ਚਲੋ।
ਗੁਰੂ ਤੇਗ ਬਹਾਦਰ ਜੀ ਦਾ ਪਹਿਲਾ ਬਚਨ ਨਾ ਭੁੱਲਣਾ ਵੀ ਉਹਦੇ ਕਰਮ ਸਾਫ਼ ਹੋਣ ਦੀ ਆਸ ਹੈ ਜਿਹੜਾ ਲੁਕਾਈ ਲਈ, ਲੁਕਾਈ ਸਮਝ ਲਓ ਲੋਕਾਂ ਲਈ, ਆਂਢੀ ਗੁਆਂਢੀਆਂ ਲਈ, ਰਿਸ਼ਤੇਦਾਰਾਂ ਲਈ, ਪਰਿਵਾਰਕ ਮੈਂਬਰਾਂ ਲਈ, ਆਪਣੇ ਦੋਸਤਾਂ ਮਿੱਤਰਾਂ ਲਈ ਕਦੀ ਬਿਪਤਾ ਦਾ ਕਾਰਨ ਨਾ ਬਣੇ। ਦੂਸਰਾ, ਸੇਵਾ ਕਮਾਵੇ ਮਨ ਕਰਕੇ। ਤੀਜਾ, ਹਉਮੈ ਨੂੰ ਮਾਰਨ ਨਾਲ। ਆਖੋ ਸਤਿਨਾਮ। ਬਾਬਾ ਜੀ ਕਹਿੰਦੇ ਅਸੀਂ ਤੇ ਟੈਕਸੀ 'ਚ ਹੀ ਜਾਣਾ, ਬਸ ਦੋ ਤਿੰਨ ਮਿੰਟ ਸਾਥ ਦੇਣਾ ਵੀ। ਵੈਸੇ ਤਾਂ ਦੋ ਮੇਰਾ ਖਿਆਲ ਹੋਰ ਨੇ ਜਿਹੜੇ ਇਹਨਾਂ ਨੇ ਸਵਾਲ ਕੀਤੇ ਹੈ, ਬੜੇ ਮੈਨੂੰ ਵਧੀਆ ਲੱਗੇ ਆ। ਪਿਛਲੀ ਵਾਰੀ ਫੋਨ ਆਏ ਸੀ ਵੀ ਇਹਨਾਂ ਚੋਂ ਕੁਝ ਮਿਲਦਾ ਮਹਾਰਾਜ ਦੇ ਮੁਖ ਦੀ ਸੜਕ। ਫਿਰ ਹੈ ਵੀ ਪ੍ਰਿੰਸੀਪਲ ਸਤਵੀਰ ਸਿੰਘ ਖੋਜ ਕੇ ਲਿਖਦੇ ਆ, ਸ਼੍ਰੋਮਣੀ ਕਮੇਟੀ ਦੇ ਸਟਾਲਾਂ ਦੇ ਵੀ ਉਹਨਾਂ ਦੀਆਂ ਕਿਤਾਬਾਂ। ਚੌਥੀ ਗੱਲ ਮਹਾਰਾਜ ਨੇ ਕਹੀ, ਉਹਦੇ ਕਰਮ ਸਾਫ਼ ਹੋਣ ਦਾ ਚਾਂਸ ਹੈ ਜਿਹੜਾ ਗੁਰੂ ਨੂੰ ਸਮਰਪਿਤ ਹੋ ਜਾਵੇ। ਆਖੋ ਸਤਿਨਾਮ। ਲੁਕਾਈ ਲਈ ਬਿਪਤਾ ਦਾ ਕਾਰਨ ਨਾ ਬਣੇ, ਮਨ ਨੀਵਾਂ ਕਰਕੇ ਸੇਵ ਕਮਾਵੇ। ਹਉਮੈ ਨੂੰ ਮਾਰਨ ਵਾਲੇ ਦੇ ਕਰਮ ਸਾਫ਼ ਹੋਣ ਦਾ ਚਾਂਸ, ਗੁਰੂ ਨੂੰ ਸਮਰਪਿਤ। ਹੋਏ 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 ਹੋਏ, ਸਮਰਪਿਤ ਦਾ ਰਸ ਤੁਹਾਡੇ ਚੋਂ ਕਿਸੇ ਕਿਸੇ ਨੂੰ ਪਤਾ। ਜਿਹੜਾ ਸਮਰਪਿਤ ਹੈ, ਮੇਰਾ ਦੁੱਖ ਸੁੱਖ ਤੁਝ ਹੀ ਪਾਸੇ। ਆਖੋ ਸਤਿਨਾਮ। ਜਿਹੜਾ ਸਮਰਪਿਤ ਹੈ, ਅੰਤਰ ਗੁਰੂ ਆਰਾਧਨਾ, ਜਿਹਵਾ ਜਪ ਗੁਰੂ ਨਾਉ, ਨੇਤਰੀ ਸਤਿਗੁਰੂ ਵੇਖਣਾ, ਸਰਵਣੀ ਸੁਣਨਾ ਗੁਰੂ ਨਾਉ। ਜਿਹੜਾ ਸਮਰਪਿਤ ਹੈ, ਤੇਰੇ ਭਰੋਸੇ ਪਿਆਰੇ ਮੈਂ ਲਾੜਾ। ਗੁਰੂ ਨੂੰ ਨਾਲ ਲਏ ਬਿਨਾਂ ਤੁਰਦਾ ਹੀ ਨਹੀਂ। ਜਿਹੜਾ ਸਮਰਪਿਤ ਹੈ, ਗੁਰੂ ਗੁਰੂ ਗੁਰ ਕਰ ਮਨ ਮੋਰ, ਗੁਰੂ ਬਿਨਾ ਮੈਂ। ਉਹ ਜਿਵੇਂ ਭਾਈ ਜੱਗਾ ਸਿੰਘ ਜੀ ਗੁਰੂ ਗੋਬਿੰਦ ਸਿੰਘ ਨੂੰ ਕਿਹਾ ਸੀ ਨਾ, ਉਹ ਮੈਂਡੇ ਸਾਈਂ, ਨਾਲ ਹੀ ਜੱਫੀ ਪਾ ਲਈ। ਉਹਦਾ ਪਿਆਰ ਵੀ ਅੰਦਰੋਂ ਸੀ ਤੇ ਗੁਰੂ ਸਾਹਿਬ ਨੇ ਵੀ ਜੱਫੀ ਪਾ ਕੇ ਕਹਿੰਦੇ ਆ ਮੈਂਡੇ ਸਾਈਂ, ਆਖੋ ਸਤਿਨਾਮ। ਸਮਰਪਿਤ ਦਾ ਰਸ।
ਕੀ ਦੱਸਿਆ, ਉੱਥੇ ਪਹੁੰਚ ਜਾਓਗੇ। ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ। ਕਰਮ ਵਰਤਣਗੇ ਪਰ ਉਹ ਨਾਲ ਹੋਣ ਕਰਕੇ ਜਿੱਥੇ ਕਿਤੇ ਮੈਨੂੰ ਲਏ ਛਡਾਈ। ਸਮਰਪਿਤ ਦਸਾਂ ਪਾਤਸ਼ਾਹੀਆਂ ਚੋਂ ਜਿੱਥੇ ਮਰਜ਼ੀ ਧਿਆਨ ਧਰ ਲਓ, ਸਮਰਪਿਤ ਹੋ ਜਾਓ। ਚਲੋ ਤੀਜਾ ਸਵਾਲ ਜੀ, ਭਾਈ ਜੈਤਾ ਜੀ ਨੇ ਤੀਜਾ ਸਵਾਲ ਕੀਤਾ, ਜੀਵਨ ਦਾ ਆਦਰਸ਼ ਕਿਹੋ ਜਿਹਾ ਹੋਵੇ? ਕੋਸ਼ਿਸ਼ ਕਰਾਂਗੇ ਹੁਣ ਤੀਜੇ ਤੇ ਸਮਾਪਤੀ ਕਰ ਦਈਏ, ਵਹਿ ਚਾਰ ਨੇ। ਤੀਜਾ ਸਵਾਲ ਹੈ ਵੀ ਜੀਵਨ ਦਾ ਆਦਰਸ਼ ਕਿਹੋ ਜਿਹਾ ਹੋਵੇ। ਮੈਨੂੰ ਇਹ ਬੜਾ ਅਪੀਲ ਕੀਤਾ ਜੀ ਵੀ ਸਾਡਾ ਜਿਹੜਾ ਜੀਵਨ ਦਾ ਆਦਰਸ਼ ਹੈ ਕਿਹੋ ਜਿਹਾ ਹੋਵੇ। ਗੁਰੂ ਤੇਗ ਬਹਾਦਰ ਜੀ ਨੇ ਜਵਾਬ ਦਿੱਤਾ, ਕਹਿੰਦੇ ਜੀਵਨ ਦਾ ਆਦਰਸ਼ ਵਗਦੇ ਦਰਿਆ ਵਾਂਗ ਬਣਾਓ। ਗੱਜ ਕੇ ਆਖੋ ਸਤਿਨਾਮ। ਬੜੀ ਧਿਆਨ ਨਾਲ ਸੁਣਿਓ ਸੰਗਤ। ਜੀਵਨ ਦਾ ਆਦਰਸ਼ ਵਗਦੇ ਦਰਿਆ ਵਾਂਗ ਬਣਾਓ। ਮੈਂ ਵੀ ਬੜਾ ਹੈਰਾਨ ਹੋਇਆ ਵੀ ਵਗਦੇ ਦਰਿਆ ਵਾਂਗ ਆਦਰਸ਼ ਹੋਵੇ ਸਾਡੇ ਜੀਵਨ ਦਾ। ਕਹਿੰਦੇ ਹਾਂ। ਗੁਰੂ ਤੇਗ ਬਹਾਦਰ ਕਹਿੰਦੇ ਦਰਿਆ ਵਗਦਾ ਜਾਂਦਾ, ਕਈ ਖੇਤ ਹਰੇ ਕਰੀ ਜਾਂਦਾ। ਆਖੋ ਸਤਿਨਾਮ। ਹੁਣ ਸਾਰੇ ਪਾਓ ਝਾਤੀ, ਤੁਸੀਂ ਕਿੰਨਿਆਂ ਕੁ ਗਰੀਬਾਂ ਨੂੰ ਸੰਭਾਲਿਆ ਹੈ, ਕਿੰਨਾਂ ਦਾ ਘਰ ਹਰਿਆ ਕੀਤਾ ਹੈ। ਸਲਾਹਿਆ ਕਰੋ ਆਪਣੇ ਭਾਗਾਂ ਨੂੰ। ਜੋ ਕਿਨਕਾ ਕਿਨਕਾ ਵਾਜੇ ਤੇ ਰੱਖਦੇ ਹੋ, ਗੋਲਕ 'ਚ ਪਾਉਂਦੇ ਹੋ, ਜਦੋਂ ਤਿੰਨ ਹਜ਼ਾਰ ਪੰਜਾਹ ਵਿਧਵਾ ਬੀਬੀਆਂ ਦੇ ਘਰ ਹਰੇ ਹੁੰਦੇ ਨੇ, ਆ ਬੀਬੀ ਕੋਲਾਂ ਭਲਾਈ ਕੇਂਦਰ ਨੇ, ਜਿਹੜਾ ਗੁਰੂ ਤੇਗ ਬਹਾਦਰ ਜੀ ਨੇ ਦਰਿਆ, ਇਹ ਦਰਿਆ ਤੁਰਿਆ ਵੀ ਜਾਂਦਾ ਤੇ ਹਰਿਆ ਵੀ ਕਰੀ ਜਾਂਦਾ, ਹਰਿਆ ਕਰੀ ਜਾਂਦਾ। ਨਿਹਾਲ
ਸਤਿ ਸ੍ਰੀ ਅਕਾਲ।
ਜ਼ਰੂਰ ਹੁੰਦਾ ਹੋਵੇ। ਜੇ ਉਹਨੂੰ ਆਟੇ ਦਾ ਤੋੜਾ ਮਿਲ ਰਿਹਾ ਤੇ ਜਦੋਂ ਆਟਾ ਘਰ ਜਾ ਕੇ ਪਕਾ ਰਹੀ ਹੈ ਪ੍ਰਸ਼ਾਦਾ, ਤੇ ਮੁੱਖ 'ਚ ਭਾਵੇਂ ਜਾਏਗਾ ਬੱਚਿਆਂ ਦੇ ਜਾਂ ਉਹਦੇ ਪਤੀ ਸਿਰ ਤੇ ਨਹੀਂ, ਉਹ ਸੀਸ।